ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮਨਰੂਪ ਕੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਪਿੰਡ ਧਰਮਕੋਟ, ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਕੰਗਣਾ ਤੇਰੇ ਵਾਸਤੇ। ਸੁਣ ਕੇ ਜਰਾ। ਇਹ ਸਾਡੀਆਂ ਮਾਵਾਂ ਨੇ ਜਿਨ੍ਹਾਂ ਨੂੰ ਤੂੰ ਕਹਿੰਦੀ ਐ ਸੌ ਸੌ ਤੇ ਆਈਆਂ ਨੇ। ਇਹ ਸਾਡੀਆਂ ਮਾਵਾਂ ਨੇ ਜਿਨ੍ਹਾਂ ਨੂੰ ਤੂੰ ਕਹਿੰਦੀ ਐ ਸੌ ਸੌ ਤੇ ਆਏ ਨੇ। ਬਸ ਏਸੇ ਕਰਕੇ ਤੈਨੂੰ ਅੱਜ ਕੰਗਣਾ ਅਸੀਂ ਲਾਹਨਤਾਂ ਪਾਈਆਂ ਨੇ, ਅਸੀਂ ਲਾਹਨਤਾਂ ਪਾਈਆਂ ਨੇ। ਇਹ ਜੋ ਮੇਰੇ ਵੀਰੇ ਨੇ, ਇਹਨਾਂ ਮਾਵਾਂ ਦੇ ਹੀ ਜਾਏ ਨੇ। ਇਹ ਜੋ ਮੇਰੇ ਵੀਰੇ ਨੇ, ਇਹਨਾਂ ਮਾਵਾਂ ਦੇ ਹੀ ਜਾਏ ਨੇ। ਇਹ ਹਿੰਦ ਦੀਆਂ ਇੱਜ਼ਤਾਂ ਤੁਰ ਗਜਨੀਓਂ ਮੋੜ ਲਿਆਏ ਨੇ। ਇਹ ਭਾਈ ਭਾਗੋ ਦੀਆਂ ਵਾਰਿਸ ਨੇ, ਇਹਨਾਂ ਰਣ ਵਿੱਚ ਤੇਗਾਂ ਖੜਕਾਈਆਂ ਨੇ। ਬਸ ਏਸੇ ਕਰਕੇ ਕੰਗਣਾ ਤੈਨੂੰ ਅੱਜ ਅਸੀਂ ਲਾਹਨਤਾਂ ਪਾਈਆਂ ਨੇ, ਤੈਨੂੰ ਲਾਹਨਤਾਂ ਪਾਈਆਂ ਨੇ। ਮੇਰੇ ਜੋ ਬਾਪੂ ਨੇ ਸਿਰੋਂ ਖੋਪੜ ਇਹਨਾਂ ਲੁਹਾਏ ਨੇ, ਤਨ ਆਰਿਆਂ ਨਾਲ ਚਿਰਾਏ ਨੇ। ਤਾਈਓ ਤਾਂ ਅੱਜ ਸ਼ੇਰ ਇਹ ਦਿੱਲੀ ਘੇਰਨ ਆਏ ਨੇ। ਜਦੋਂ ਛੱਡਦੇ ਜੈਕਾਰੇ ਨੇ, ਗੂੰਜਾਂ ਅੰਬਰਾਂ ਤੱਕ ਪਹੁੰਚਾਈਆਂ ਨੇ। ਬਸ ਏਸੇ ਕਰਕੇ ਤੈਨੂੰ ਅੱਜ ਕੰਗਣਾ ਅਸੀਂ ਲਾਹਨਤਾਂ ਪਾਈਆਂ ਨੇ, ਅਸੀਂ ਲਾਹਨਤਾਂ ਪਾਈਆਂ ਨੇ। ਪੰਜਾਬ ਦੀ ਹੋਂਦ ਬਚਾਵਣ ਲਈ ਹਰ ਵਰਗ, ਹਰ ਧਰਮ ਦੇ ਲੋਕ ਆਏ ਨੇ। ਆ ਦੇਖ ਲੈ ਜਿਗਰੇ ਇਹਨਾਂ ਪੰਜਾਬੀਆਂ ਦੇ, ਜਿਨ੍ਹਾਂ ਨੇ ਮੁਸੀਬਤਾਂ ਵਿੱਚ ਵੀ ਲੰਗਰ ਲਾਏ ਨੇ। ਤੂੰ ਕਹਿੰਦੀ ਇਹਨਾਂ ਨੂੰ ਅੱਤਵਾਦੀ ਆ, ਪਰ ਇਹਨਾਂ ਨੇ ਦਿੱਲੀ ਦੀ ਹਿੱਕ ਤੇ ਲੋਹਾ ਤਪਾਈਆਂ ਨੇ। ਬਸ ਏਸੇ ਕਰਕੇ ਕੰਗਣਾ ਅੱਜ ਅਸੀਂ ਤੈਨੂੰ ਲਾਹਨਤਾਂ ਪਾਈਆਂ ਨੇ, ਤੈਨੂੰ ਲਾਹਨਤਾਂ ਪਾਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮਨਰੂਪ ਕੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਪਿੰਡ ਧਰਮਕੋਟ, ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਕੰਗਣਾ ਤੇਰੇ ਵਾਸਤੇ। ਸੁਣ ਕੇ ਜਰਾ। ਇਹ ਸਾਡੀਆਂ ਮਾਵਾਂ ਨੇ ਜਿਨ੍ਹਾਂ ਨੂੰ ਤੂੰ ਕਹਿੰਦੀ ਐ ਸੌ ਸੌ ਤੇ ਆਈਆਂ ਨੇ। ਇਹ ਸਾਡੀਆਂ ਮਾਵਾਂ ਨੇ ਜਿਨ੍ਹਾਂ ਨੂੰ ਤੂੰ ਕਹਿੰਦੀ ਐ ਸੌ ਸੌ ਤੇ ਆਏ ਨੇ। ਬਸ ਏਸੇ ਕਰਕੇ ਤੈਨੂੰ ਅੱਜ ਕੰਗਣਾ ਅਸੀਂ ਲਾਹਨਤਾਂ ਪਾਈਆਂ ਨੇ, ਅਸੀਂ ਲਾਹਨਤਾਂ ਪਾਈਆਂ ਨੇ। ਇਹ ਜੋ ਮੇਰੇ ਵੀਰੇ ਨੇ, ਇਹਨਾਂ ਮਾਵਾਂ ਦੇ ਹੀ ਜਾਏ ਨੇ। ਇਹ ਜੋ ਮੇਰੇ ਵੀਰੇ ਨੇ, ਇਹਨਾਂ ਮਾਵਾਂ ਦੇ ਹੀ ਜਾਏ ਨੇ। ਇਹ ਹਿੰਦ ਦੀਆਂ ਇੱਜ਼ਤਾਂ ਤੁਰ ਗਜਨੀਓਂ ਮੋੜ ਲਿਆਏ ਨੇ। ਇਹ ਭਾਈ ਭਾਗੋ ਦੀਆਂ ਵਾਰਿਸ ਨੇ, ਇਹਨਾਂ ਰਣ ਵਿੱਚ ਤੇਗਾਂ ਖੜਕਾਈਆਂ ਨੇ। ਬਸ ਏਸੇ ਕਰਕੇ ਕੰਗਣਾ ਤੈਨੂੰ ਅੱਜ ਅਸੀਂ ਲਾਹਨਤਾਂ ਪਾਈਆਂ ਨੇ, ਤੈਨੂੰ ਲਾਹਨਤਾਂ ਪਾਈਆਂ ਨੇ। ਮੇਰੇ ਜੋ ਬਾਪੂ ਨੇ ਸਿਰੋਂ ਖੋਪੜ ਇਹਨਾਂ ਲੁਹਾਏ ਨੇ, ਤਨ ਆਰਿਆਂ ਨਾਲ ਚਿਰਾਏ ਨੇ। ਤਾਈਓ ਤਾਂ ਅੱਜ ਸ਼ੇਰ ਇਹ ਦਿੱਲੀ ਘੇਰਨ ਆਏ ਨੇ। ਜਦੋਂ ਛੱਡਦੇ ਜੈਕਾਰੇ ਨੇ, ਗੂੰਜਾਂ ਅੰਬਰਾਂ ਤੱਕ ਪਹੁੰਚਾਈਆਂ ਨੇ। ਬਸ ਏਸੇ ਕਰਕੇ ਤੈਨੂੰ ਅੱਜ ਕੰਗਣਾ ਅਸੀਂ ਲਾਹਨਤਾਂ ਪਾਈਆਂ ਨੇ, ਅਸੀਂ ਲਾਹਨਤਾਂ ਪਾਈਆਂ ਨੇ। ਪੰਜਾਬ ਦੀ ਹੋਂਦ ਬਚਾਵਣ ਲਈ ਹਰ ਵਰਗ, ਹਰ ਧਰਮ ਦੇ ਲੋਕ ਆਏ ਨੇ। ਆ ਦੇਖ ਲੈ ਜਿਗਰੇ ਇਹਨਾਂ ਪੰਜਾਬੀਆਂ ਦੇ, ਜਿਨ੍ਹਾਂ ਨੇ ਮੁਸੀਬਤਾਂ ਵਿੱਚ ਵੀ ਲੰਗਰ ਲਾਏ ਨੇ। ਤੂੰ ਕਹਿੰਦੀ ਇਹਨਾਂ ਨੂੰ ਅੱਤਵਾਦੀ ਆ, ਪਰ ਇਹਨਾਂ ਨੇ ਦਿੱਲੀ ਦੀ ਹਿੱਕ ਤੇ ਲੋਹਾ ਤਪਾਈਆਂ ਨੇ। ਬਸ ਏਸੇ ਕਰਕੇ ਕੰਗਣਾ ਅੱਜ ਅਸੀਂ ਤੈਨੂੰ ਲਾਹਨਤਾਂ ਪਾਈਆਂ ਨੇ, ਤੈਨੂੰ ਲਾਹਨਤਾਂ ਪਾਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।